ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਸਿਕੰਦਰ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਪ੍ਰਤਾਪ ਸਿੰਘ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਮੱਝ ਤੇ ਤਿੰਨ ਗਾਵਾਂ ਦਿਖਾਊਂਗਾ। ਡਿਟੇਲ ਇਹਨਾਂ ਗਾਵਾਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤੁਸੀਂ ਆਪ ਆ ਕੇ ਕਰਨੀ ਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਵਿਜ਼ਿਟ ਕਰਕੇ, ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਜਿਹੜੀ ਨਿਰਖ ਪਰਖ ਕਰਨੀ ਹੈ, ਤਸੱਲੀ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਚੱਲਦੀ, ਇੰਸਟਾਗ੍ਰਾਮ ਤੇ ਚੱਲਦੀ। ਬੇਨਤੀ ਕਰਦਾ ਉਹਨਾਂ ਵੀਰਾਂ ਨੂੰ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਕਰੀਏ ਦੋਸਤੋ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ ਸਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਵਧੀਆ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵੀਰ ਕੰਮ ਕਾਰ ਵਧੀਆ?
ਹਾਂਜੀ, ਵਧੀਆ ਜੀ, ਕਿਰਪਾ ਤੁਹਾਡੀ।
ਸਭ ਤੋਂ ਪਹਿਲਾਂ ਵੀਰ ਜੀ ਆਪਣਾ ਐਡਰੈਸ ਬੋਲੋ ਜੀ।
ਆਪਣਾ ਮੇਰਾ ਨਾਮ ਪ੍ਰਤਾਪ ਸਿੰਘ ਜੀ, ਪਿੰਡ ਚੱਕ ਸਿਕੰਦਰ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਹਾਂਜੀ ਹਾਂਜੀ, ਤਹਿਸੀਲ ਤੇ, ਹਾਂਜੀ, ਫੋਨ ਨੰਬਰ ਵੀਰ ਜੀ ਬੋਲ ਦਿਓ।
ਤਿਰਾਸੀ ਛੇ ਸੌ ਛੇ ਪੰਜਾਹ ਸੱਤ ਸੌ ਪੰਜ।
ਅੱਛਾ ਵੀਰ ਜੀ, ਵਪਾਰ ਦਾ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਆਪਾਂ ਨੂੰ ਹੋ ਗਏ ਦੋ ਤਿੰਨ ਸਾਲ ਜੀ।
ਦੋ ਤਿੰਨ ਸਾਲ ਹੋ ਗਏ। ਜ਼ਿਆਦਾ ਗਾਵਾਂ ਲਿਆਉਂਦੇ ਕਿ ਮੱਝਾਂ?
ਜ਼ਿਆਦਾ ਗਾਵਾਂ ਲਿਆਉਂਦੇ।
ਠੀਕ ਹੈ ਜੀ।
ਹਾਂਜੀ।
ਅੱਛਾ, ਅੱਜ ਆਪਣੇ ਕੋਲ ਚਾਰ ਪਸ਼ੂ ਆ, ਕਿੰਨੇ ਸੂਏ ਤੇ ਕਿੰਨੇ ਗੱਭਣੇ?
ਇੱਕ ਗਵੈੜ ਸੂਈ ਆ, ਦੋ ਗੱਭਣਾ, ਮੱਝ ਤੋਕੜ ਗੱਭਣ ਜੀ।
ਅੱਛਾ, ਮੱਝ ਤੋਕੜ ਗੱਭਣੇ।
ਹਾਂਜੀ, ਠੀਕ।
ਅੱਛਾ ਜੀ, ਠੀਕ ਹੈ ਜੀ। ਤੇ ਸ਼ੁਰੂ ਕਰੀਏ ਵੀਰ ਜੀ ਆਪਾਂ ਸਭ ਤੋਂ ਪਹਿਲੇ ਇਸ ਕਾਲੀ ਗਾਂ ਤੋਂ, ਕੀ ਡਿਟੇਲ ਹੈ ਇਸ ਗਾਂ ਦੀ?
ਇਹ ਜਰਸੀ ਵੈੜ ਦੂਜੇ ਸੂਏ ਸੂਣਾ ਵੀਰ, ਇਹ ਸੱਤ ਅੱਠ ਦਿਨ ਲੈ ਜੂਗੀ।
ਕਿੰਨਾ ਕੁ ਟਾਈਮ ਖੜਦੀ ਵੀਰ ਜੀ? ਸੱਤ ਅੱਠ ਦਿਨ ਦਾ ਟਾਈਮ ਅਜੇ ਖੜੂਗੀ।
ਹਾਂਜੀ।
ਤੋਰੀਏ ਵੀਰ ਜੀ ਨੇ। ਜਰਸੀ ਆ ਦੋਸਤੋ ਵੈੜ, ਪਿਓਰ ਬਲੈਕ ਕਲਰ, ਕੱਦ ਕਾਠ ਵੀ ਦੋਸਤੋ ਗਾਂ ਦਾ ਚੰਗਾ ਵਾ। ਤੋਰ ਕੇ ਤੁਹਾਨੂੰ ਦੋਸਤੋ ਇੱਕ ਦਿਖਾਉਣਾ, ਦੂਜਾ ਸੂਆ ਸੂਣਾ।
ਪਹਿਲੇ ਸੂਏ ਚੌਦਾਂ ਕਿਲੋ ਦੁੱਧ ਕੱਢਿਆ
ਠੀਕ ਹੈ ਜੀ। ਇਹ ਵੀ ਜੀ ਥੋੜਾ ਜਿਹਾ ਮਤਲਬ ਹੱਥ ਘੁੱਟ ਕੇ ਪਾਇਓ ਜੀ ਰੱਸੇ ਨੂੰ, ਜ਼ਿਆਦਾ ਭੱਜੇ ਨਾ ਜੀ। ਵੇਖੋ
ਇਹਨੇ।
ਆਹ ਦੋਸਤੋ, ਕਰੋ ਚੈੱਕ। ਅਜੇ ਦੋਸਤੋ ਵਾਲਟ ਢਿੱਲਾਂ ਕਾਫੀ ਪਈਆਂ ਵਾ ਹਵਾਨੇ ਦੇ ਵਿੱਚ, ਸੂੰਦੇ ਸਮੇਂ ਤੱਕ ਇਹਨੇ ਦੋਸਤੋ ਅਡਰ ਕੁਆਲਿਟੀ ਬਹੁਤ ਵਧੀਆ ਤਿਆਰ ਕਰ ਲੈਣੀ ਹੈ। ਮੋੜ ਲਓ ਵੀਰ ਜੀ, ਮੋੜ ਲਓ, ਮੋੜ ਲਓ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਿਓ ਕੋਈ ਗਾਂ ਦੀ। ਪਸ਼ੂ ਦੋਸਤੋ ਥੋੜਾ ਜਿਹਾ ਕਈ ਵਾਰ ਓਪਰਾਪਨ ਜ਼ਰੂਰ ਕਰ ਜਾਂਦਾ, ਕਿਉਂਕਿ ਡਰਦੇ ਆ ਪਸ਼ੂ ਥੋੜੇ ਜਿਹੇ। ਕੱਦ ਕਾਠ ਦੋਸਤੋ, ਥਣਾ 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 ਦੀ ਕੁਆਲਿਟੀ ਦੋਸਤੋ ਤੁਹਾਨੂੰ ਇੱਕ ਨੇੜ ਤੋਂ ਚੈੱਕ ਕਰਵਾ ਦੇਣਾ ਜੀ।
ਅਜੇ ਦੋਸਤੋ ਵਾਲਟ ਲਾਵਾਂ ਦੇ ਵਿੱਚ ਜਿਹੜੀਆਂ ਕਾਫੀ ਪਈਆਂ ਵਾ। ਤੇ ਵੀਰ ਜੀ, ਕਿੰਨਾ ਕੁ ਦੁੱਧ ਚਵਾਇਆ ਪਹਿਲੇ ਸੂਏ ਨੇ, ਕੋਈ ਕੀਤਾ ਪਤਾ?
ਪਹਿਲੇ ਸੂਏ ਹਜੇ ਚੌਦਾਂ ਲੀਟਰ ਹਰ ਕੇ ਸੋਲਾਂ ਚ ਆਊਗੀ।
ਚੌਦਾਂ ਲੀਟਰ ਦੋਸਤੋ ਪਹਿਲੇ ਸੂਏ ਦੁੱਧ ਵੀਰ ਕਹਿੰਦਾ ਵੀ ਇਹਨੇ ਚਵਾਇਆ ਘਰ ਵਾਲੇ ਵੀਰਾਂ ਦੇ ਕਹਿਣ ਮੁਤਾਬਕ। ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵਾ, ਬਰੀਡ ਵੀ ਦੋਸਤੋ ਚੰਗੀ, ਫੇਸ ਕੁਆਲਿਟੀ ਦੀ ਗਾਂ ਦੀ ਚੈੱਕ ਕਰ ਲਓ। ਅੱਛਾ ਵੀਰ ਜੀ, ਮੁੱਲ ਇਹਦਾ ਕੀ ਕਰਦੇ
ਮੁੱਲ ਸੰਤਾਲੀ ਹਜ਼ਾਰ ਕਰਦੇ।
ਤੇ ਮਾਨਤਾਨ ਕਿੰਨਾ ਕੁ ਹੋਊਗਾ ਜੀ?
ਮਾਨਤਾਨ ਪੰਤਾਲੀ ਦੇ ਦਾਂਗੇ।
ਠੀਕ ਹੈ ਜੀ, ਸੰਤਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਇਸ ਗਾਂ ਦੀ।
ਹਾਂਜੀ।
ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਆ ਫਿਕਸ ਨਹੀਂ ਹੁੰਦੇ, ਕਿਉਂਕਿ ਮੁੱਲ ਥੋੜਾ ਬਾਹਲਾ ਮੌਕੇ ਤੇ ਜ਼ਰੂਰ ਘੱਟ ਜਾਂਦਾ ਹੁੰਦਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਅੱਛਾ ਵੀਰ ਜੀ, ਇਧਰੋਂ ਆਪਾਂ ਦਸੀਏ ਇਸ ਗਾਂ ਬਾਰੇ, ਮੱਝ ਆਪਾਂ ਐਂਡ ਤੇ ਵਿਖਾਵਾਂਗੇ।
ਸੱਜਰ ਖੋਲ ਲਿਆ।
ਇੱਧਰ ਆ ਜਾਓ ਇਸ ਪਾਸੇ। ਕੀ ਡਿਟੇਲ ਹੈ ਵੀਰ ਜੀ ਇਹਦੀ, ਕਿੰਨਵਾਂ ਸੂਆ ਸੂਣੀ?
ਇਹ ਇਹ ਦੂਜੇ ਸੂਏ ਸੂਣੀ ਜੀ।
ਅੱਛਾ ਵੀਰ ਜੀ, ਇਹ ਟਾਈਮ ਕਾਫੀ ਖੜਦੀ ਆ ਤੇ ਅਜੇ ਵੀਹ ਦਿਨ ਦਾ ਟਾਈਮ ਬਾਕੀ ਪਿਆ ਦਾ।
ਟਾਈਮ ਵੀਹ ਦਿਨ ਖੜਦੀ। ਹਾਂਜੀ, ਵੀਹ ਪੰਜੀ ਦਿਨ ਲੈ ਜੀ।
ਠੀਕ ਹੈ ਜੀ, ਦੂਜਾ ਸੂਆ ਦੋਸਤੋ ਸੂਣੀ ਆ ਤੇ ਟਾਈਮ ਅਜੇ ਸੂਣ ਦੇ ਵਿੱਚ ਇਹਦੇ ਵੀਹ ਦਿਨ ਬਾਕੀ ਪਏ ਆ।
ਹਾਂਜੀ।
ਕੱਦ ਕਾਠ ਦੋਸਤੋ ਗਾਂ ਦਾ ਚੰਗਾ, ਅਜੇ ਦੋਸਤੋ ਲਾਏ ਥੋੜਾ ਥੋੜਾ ਪਈ ਆ, ਅਜੇ ਤਕਰੀਬਨ ਕਿਲੋ ਡੇਢ ਕਿਲੋ ਦੇ ਲਾਗੇ ਬੰਨ ਲਾਇਆ ਹੋਊਗਾ। ਬਾਕੀ ਦੋਸਤੋ ਟਾਈਮ ਅਜੇ ਬਹੁਤ ਆ, ਵੀਹ ਦਿਨ ਦਾ ਟਾਈਮ ਅਜੇ ਬਾਕੀ ਪਿਆ। ਸੂੰਦੇ ਸਮੇਂ ਤੱਕ ਇਹ ਵੀ ਅਡਰ ਕੁਆਲਿਟੀ ਚੰਗੀ ਤਿਆਰ ਕਰ ਲੂਗੀ।
ਕਿਸੇ ਵਪਾਰੀ ਵੀਰ ਨੇ ਚੱਲ ਖੜਨੀ।
ਠੀਕ ਹੈ ਜੀ, ਕੱਦ ਕਾਠ ਦੋਸਤੋ ਗਾਂ ਦਾ ਚੰਗਾ ਵੇਖ ਲਓ। ਬਾਕੀ ਦੋਸਤੋ ਬਰੀਡ ਜੋ ਵੀ ਹੈਗੀ ਤੁਹਾਡੇ ਸਾਹਮਣੇ ਹੀ ਹੈ। ਮੋੜ ਲਓ ਵੀਰ ਜੀ, ਮੋੜ ਲਓ ਜੀ। ਫੇਸ ਕੁਆਲਿਟੀ ਗਾਂ ਦੀ ਤੁਹਾਨੂੰ ਇੱਕ ਵਾਰ ਵਿਖਾ ਦੇਣਾ, ਆਹ ਕਰੋ ਚੈੱਕ ਜੀ। ਸਿੰਗ ਦੋਸਤੋ ਫੋੜ ਜੀ ਇੱਕ ਨਿੱਕੀ ਜ਼ਰੂਰ ਫੁੱਟੀ ਨਾਲ। ਕੋਈ ਵੀਰ ਜੀ ਪਤਾ ਕੀਤਾ ਤਾਂ ਪਹਿਲੇ ਸੂਏ ਕਿੰਨਾ ਕੁ ਚੋਇਆ ਨੇ?
ਪਹਿਲਾ ਬਾਰਾਂ ਲੀਟਰ ਪਹਿਲੇ ਸੂਏ ਚ ਆਇਆ।
ਬਾਰਾਂ ਲੀਟਰ ਦੁੱਧ ਵੀਰ ਕਹਿੰਦਾ ਵੀ ਪਹਿਲੇ ਸੂਏ ਨੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਚਵਾਇਆ ਵਾ।
ਹਾਂਜੀ।
ਦੂਜਾ ਸੂਆ ਸੂਣੀ, ਵੀਹ ਦਿਨ ਦਾ ਟਾਈਮ ਅਜੇ ਬਾਕੀ ਪਿਆ ਵਾ। ਹਾਂਜੀ ਵੀਰ ਜੀ, ਮੁੱਲ ਦਾ ਕੀ ਕਰਦੇ?
ਮੁੱਲ ਪੈਂਤੀ ਹਜ਼ਾਰ ਕਰਦੇ।
ਅੱਜ ਦਾ ਮੁੱਲ ਪੈਂਤੀ ਹਜ਼ਾਰ ਹੈ।
ਹਾਂਜੀ।
ਠੀਕ ਹੈ ਜੀ, ਪੈਂਤੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਕੀਤੀ।
ਠੀਕ।
ਵੀਰ ਜੀ, ਮਾਨਤਾਨ ਕਿੰਨਾ ਕੁ ਹੋਊਗਾ ਜੀ?
ਬੱਤੀ ਹਜ਼ਾਰ ਦੇ ਦਾਂਗੇ।
ਠੀਕ ਹੈ ਜੀ, ਬੱਤੀ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਹਲਕਾ ਫੁਲਕਾ ਮਾਨਤਾਨ ਜ਼ਰੂਰ ਕਰਾਂਗੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ।
ਹਾਂਜੀ। ਹਾਂਜੀ।
ਹਾਂਜੀ ਵੀਰ ਜੀ, ਇਹਦਾ ਇਹਦੇ ਬਾਰੇ ਦੱਸੋ, ਇਹਨੂੰ ਕਿੰਨਾ ਟਾਈਮ ਅਜੇ ਬਾਕੀ ਪਿਆ ਦਾ?
ਇਹ ਸੂਈ ਹੈ ਜੀ।
ਅੱਛਾ, ਇਹ ਸੂਈ?
ਹਾਂਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਬਾਰਾਂ ਦਿਨ ਹੋ ਗਏ ਜੀ।
ਬਾਰਾਂ ਦਿਨ ਹੋ ਗਏ। ਬੱਚਾ ਕੀ ਦਾ?
ਬੱਚਾ ਵੱਛਾ ਜੀ ਘਰੇ।
ਅੱਛਾ, ਹੈਗਾ ਬੱਚਾ।
ਹਾਂਜੀ ਹਾਂਜੀ।
ਠੀਕ ਹੈ ਜੀ, ਹੁਣ ਦੁੱਧ ਕਿੰਨਾ ਤਿਆਰ ਹੈ ਵੀਰ ਜੀ?
ਦੁੱਧ ਬਾਰਾਂ ਕਿਲੋ ਜੀ।
ਬਾਰਾਂ ਕਿਲੋ ਪੱਕਾ ਤਿਆਰ ਹੈ।
ਪੱਕਾ ਜੀ।
ਤੋਰੋ ਜੀ ਇਹਨੂੰ। ਸੂਆ ਦੂਜਾ ਸੂਈ?
ਹਾਂਜੀ।
ਦੂਜਾ ਸੂਆ ਦੋਸਤੋ ਸੂਈ ਆ, ਜਰਸੀ ਕ੍ਰੋਸ ਆ, ਸਿੰਗ ਦੋਸਤੋ ਜ਼ਰੂਰ ਆ ਨਿੱਕਾ ਨਿੱਕਾ।
ਜਰਸੀ ਕ੍ਰਾਸ ਹੀ ਹੈ। ਬਾਕੀ ਵੰਗਾ ਵੀ ਨਹੀਂ ਪਾਈਦਾ, ਠੰਡੀ।
ਅੱਛਾ ਜੀ, ਅਡਰ ਕੁਆਲਿਟੀ ਦੋਸਤੋ ਗਾਂ ਨੇ ਬਹੁਤ ਵਧੀਆ ਤਿਆਰ ਕੀਤੀ ਹੈ।
ਹਾਂਜੀ।
ਬਾਰਾਂ ਦਿਨ ਦਾ ਟਾਈਮ ਜਿਹੜਾ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਹੁਣ ਵੀਰ ਜੀ ਮੌਕੇ ਦਾ ਦੁੱਧ ਬਾਰਾਂ ਕਿਲੋ ਤਿਆਰ ਹੈ ਜੀ।
ਹਾਂਜੀ।
ਬਾਰਾਂ ਕਿਲੋ ਦੁੱਧ ਦੋਸਤੋ ਤਿਆਰ ਹੈ। ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਬੱਚੇ ਲਾਗੇ ਲੈ ਜਾਈਏ।
ਕੋਈ ਗੱਲ ਨਹੀਂ, ਲੈ ਜਾਓ ਬੱਚੇ ਲਾਗੇ, ਬੱਚੇ ਲਾਗੇ ਲੈ ਜਾਓ, ਕੋਈ ਨੀ, ਨਾਲ ਬੱਚਾ ਵਿਖਾ ਦਿੰਦੇ।
ਹਾਂਜੀ।
ਦੋਸਤੋ, ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਸ਼ਾਮ ਦਾ ਪੰਜ ਵਜੇ ਦਾ। ਆਹ ਦੋਸਤੋ ਬੱਚਾ ਨੇ ਵੱਛਾ ਦਿੱਤਾ। ਅੱਛਾ ਵੀਰ ਜੀ, ਕੋਈ ਥਣਾਂ ਦੀ ਵਾਧ ਘਾਟ, ਕੋਈ ਭੂਰ ਛੱਟਾ?
ਕੋਈ ਕੋਈ ਇੱਕ ਧਾਰ ਦਾ ਫਰਕ ਨਹੀਂ।
ਠੀਕ ਹੈ ਜੀ।
ਹਾਂਜੀ, ਵੰਗਾ ਵੀ ਨਹੀਂ ਪਾਈਦਾ ਮਿੱਟੀ ਬਹੁਤ।
ਅੱਛਾ, ਉਦਾਂ ਹੀ ਚੋਦੇ ਮੁੰਗੇ ਤੋਂ ਬਿਨਾਂ।
ਹਾਂਜੀ।
ਅੱਛਾ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਪੈਂਤੀ ਕਰਦੇ।
ਪੈਂਤੀ ਹਜ਼ਾਰ।
ਹਾਂਜੀ।
ਇਹ ਚੋਂ ਕਿੰਨਾ ਕੁ ਮਾਨਤਾਨ ਹੋਊਗਾ ਜੀ?
ਇਹ ਬੱਤੀ ਹਜ਼ਾਰ ਦੀ ਦੇ।
ਇਹ ਵੀ ਬੱਤੀ ਹਜ਼ਾਰ ਦੀ ਹੋਊਗੀ।
ਹਾਂਜੀ।
ਪੈਂਤੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। ਬਾਰਾਂ ਲੀਟਰ ਦੁੱਧ ਤਿਆਰ ਆ, ਬੱਚਾ ਵੱਛਾ ਦਿੱਤਾ, ਦੂਜਾ ਸੂਆ ਸੂਈ ਹੈ। ਬੱਤੀ ਹਜ਼ਾਰ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਜ਼ਰੂਰ ਕਰਾਂਗੇ। ਬਾਰਾਂ ਲੀਟਰ ਦੁੱਧ ਵਾਲੀ ਗਾਂ ਦੋਸਤੋ ਬੱਤੀ ਹਜ਼ਾਰ ਰੁਪਏ ਦੇ ਵਿੱਚ ਵੀਰ ਦੇ ਰਿਹਾ ਵਾ। ਅੱਗੇ ਦੋਸਤੋ ਇੱਕ ਮੱਝ ਆ ਵੀਰ ਦੇ ਕੋਲ ਤੋਕੜ ਗੱਭਣ। ਅੱਛਾ ਵੀਰ ਜੀ, ਮੱਝ ਬਾਰੇ ਦੱਸੀਏ, ਮੱਝ ਕਿੰਨਵਾਂ ਸੂਆ ਸੂਈ ਹੈ ਤੇ ਕਿੰਨੇ ਸੂਏ ਤੇ ਅੱਗੇ ਗੱਭਣੇ?
ਇਹ ਇਹ ਚੌਥੇ ਸੂਏ ਦੀ ਗੱਭਣ ਜੀ।
ਚੌਥੇ ਸੂਏ ਤੇ ਗੱਭਣੇ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਵੀਰ ਜੀ ਨੂੰ ਗੱਭਣ ਨੂੰ?
ਇਹਨੂੰ ਪੰਜ ਮਹੀਨੇ ਹੋ ਗਏ।
ਪੰਜ ਮਹੀਨੇ ਚੈੱਕ ਪਾਸ ਹੈ।
ਹਾਂਜੀ।
ਦੁੱਧ ਕਿੰਨਾ ਹੁਣ ਤਿਆਰ ਹੈ?
ਦੁੱਧ ਪੰਜ ਕਿਲੋ ਜੀ। ਉਹ
ਪੰਜ ਮਹੀਨੇ ਦੋਸਤੋ ਚੈੱਕ ਪਾਸ ਗੱਭਣ, ਚੌਥਾ ਸੂਆ ਸੂਣੀ ਹੈ।
ਮਿਲਦੀ ਉੱਥੇ ਦਾ ਪੁੱਤਰਾ ਚੋਈ, ਇੱਥੇ ਟੀਕੇ ਦਾ ਮਿਲਦੀ ਹੈ।
ਅੱਛਾ, ਦੋਵੇਂ ਟਾਈਮ ਟੀਕਾ ਲਾਉਂਦੇ ਹੋ?
ਹਾਂਜੀ।
ਠੀਕ ਹੈ ਜੀ। ਬਾਕੀ ਕੋਈ ਵੀਰ ਜੀ ਭੂਰ ਛੱਟਾ, ਕੋਈ ਥਣਾਂ ਦੀ ਵਾਧ ਘਾਟ?
ਕੋਈ ਵਾਧ ਘਾਟ ਨਹੀਂ।
ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰ ਲਓ। ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਤੇ ਪੰਜ ਲੀਟਰ ਦੁੱਧ ਹੁਣ ਮੌਕੇ ਦਾ ਤਿਆਰ ਆ। ਮਿਲਦੀ ਦੋਸਤੋ ਦੋਵੇਂ ਟਾਈਮ ਵੀਰ ਕਹਿੰਦਾ ਟੀਕੇ ਤੇ ਹੈ। ਮੋੜ ਲਓ ਜੀ। ਇੱਥੇ ਦੋਸਤੋ ਵੀਰ ਕਹਿੰਦਾ ਵੀ ਸਾਡੇ ਕੋਲ ਆ ਕੇ ਇਹਨੇ ਟੀਕਾ ਲਿਆ ਦੋਵੇਂ ਟਾਈਮ ਹੀ, ਬਾਕੀ ਜਿੱਥੋਂ ਆਪਾਂ ਲਿਆਂਦੀ ਵੀਰਾਂ ਦਾ ਵੀ ਉੱਥੋਂ ਉਦਾਂ ਹੀ ਮਿਲਦੀ ਰਹੀ ਹੈ ਬਿਨਾਂ ਟੀਕੇ ਤੋਂ ਹੀ।
ਇਹ ਪਰਸੋਂ ਆਈ ਜੀ ਜਿਹਾ ਨਹੀਂ ਨਾ ਜੇ ਲਾਇਆ।
ਅੱਛਾ ਜੀ, ਓਪਰਾ ਕਰਦੀ ਹੈ ਥੋੜਾ ਜਿਹਾ ਦੂਜੇ ਘਰ ਆ ਕੇ।
ਹਾਂਜੀ।
ਬਾਕੀ ਦੋਸਤੋ ਥਣਾਂ ਥਣਾਂ ਦੀ ਕੁਆਲਿਟੀ ਦੀ ਚੈੱਕ ਕਰ ਲਓ। ਆ ਲਓ ਜੀ, ਕਰੋ ਚੈੱਕ। ਮੁੱਲ ਵੀਰ ਤੋਂ ਪੁੱਛ ਲੈਂਦੇ ਹਾਂ ਕੀ ਕਰਦਾ ਮੁੱਲ। ਹਾਂਜੀ ਵੀਰ ਜੀ, ਮੁੱਲ ਇਹਦਾ ਕੀ ਕਰਦੇ ਹੋ?
ਮੁੱਲ ਪੰਤਾਲੀ ਕਰਦੇ।
ਮਾਨਤਾਨ ਕਿੰਨਾ ਹੋਊਗਾ ਜੀ?
ਕਰ ਦਾਂਗੇ ਤਰਤਾਲੀ ਦੀ ਦੇ ਦਾਂਗੇ।
ਤਰਤਾਲੀ ਹਜ਼ਾਰ ਦੀ ਜੀ।
ਹਾਂਜੀ।
ਪੰਤਾਲੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। ਡਿਮਾਂਡ ਦੋਸਤੋ ਵੀਰ ਨੇ ਬਿਲਕੁਲ ਜਾਇਜ਼ ਰੱਖੀ, ਕਿਉਂਕਿ ਇੰਨੇ ਕੁ ਮੁੱਲ ਦੇ ਵਿੱਚ ਆਮ ਲੋਕੀ ਜਿਹੜੇ ਤੋਕੜ ਗੱਭਣਾਂ ਮੱਝਾਂ ਵੀ, ਜਿਹੜੀਆਂ ਫੰਡਰ ਮੱਝਾਂ ਵੇਚੀ ਜਾਂਦੇ ਆ। ਇਹ ਫਿਰ ਦੋਸਤੋ ਤੋਕੜ ਵੀ ਨਾਲ ਤੇ ਨਾਲ ਗੱਭਣ ਵੀ ਹੈ। ਚੈੱਕ ਪਾਸ ਪੰਜਾਂ ਮਹੀਨੇ ਦੀ, ਪੰਜ ਲੀਟਰ ਦੁੱਧ ਮਿਲਦੀ ਦੋਵੇਂ ਟਾਈਮ ਟੀਕੇ ਤੋਂ। ਕੋਈ ਵੀਰ ਆਪਣੀ ਆ ਕੇ ਤਸੱਲੀ ਕਰ ਲੇ, ਨਿਰਖ ਪਰਖ ਕਰ ਲੇ। ਚਾਰ ਪਸ਼ੂ ਦੋਸਤੋ ਜਿਹੜੇ ਤੁਹਾਨੂੰ ਵਿਖਾਏ ਆ ਵੀਡੀਓ ਦੇ ਵਿੱਚ, ਤਿੰਨ ਗਾਵਾਂ ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਜਿਹੜੀਆਂ ਗੱਭਣ ਤੇ ਇੱਕ ਗਾਂ ਬਿਲਕੁਲ ਤਾਜੀ ਸੂਈ ਹੈ। ਡਿਟੇਲ ਦੋਸਤੋ ਸਾਰੀ ਤੁਹਾਨੂੰ ਵੀਰ ਨੇ ਦੱਸਤੀ। ਨੰਬਰ ਜਿਹੜਾ ਵੀਰ ਦਾ ਮੈਂ ਸਕਰੀਨ ਤੇ ਚੱਲਦਾ ਕਰ ਦੂੰਗਾ। ਜਿਹੜੇ ਵੀਰ ਨੂੰ ਜਿਹੜਾ ਵੀ ਪਸ਼ੂ ਪਸੰਦ ਆਊਗਾ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਪਸ਼ੂ ਖਰੀਦ ਸਕਦੇ ਜੇ। ਤਸੱਲੀ ਦੋਸਤੋ ਆਪਣੀ ਗੱਭਣ ਪਸ਼ੂ ਦੀ ਇੱਕ ਆਪਣੀ ਟਿੱਪ ਕੇ ਥਣਾਂ ਨੂੰ ਕਰ ਲਿਆ ਕਰੋ ਤੇ ਪਸ਼ੂ ਜਿਹੜਾ ਸੂਇਆ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਜ਼ਰੂਰ ਕਰਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।